ਮੰਤਲ ਬਜਾਰੀਆਂ ਕੀ ਕਹਾ ਤੁਸੀਂ ਬਹਾ ਸਿੰਪਲਾ ਮੰਤਲ ਬਜਾਰੀ ਜੀ ਤੇ ਤੇ ਕਿੱਥੇ ਡਾਕ ਮਾਰਾਂ ਕਿੰਨੇ ਬੰਦੇ ਹਟ ਗਿਤੇ ਆ ਤੇ ਬੰਦੇ ਤਿੰਨ ਵਾਰ ਕੇ ਨੀਚੇ ਦੇ ਨੀਚੇ ਕੇ ਨੀਚੇ ਸਾਈਡ ਮਾਰੀ ਆ ਜਿੰਨੇ ਆਦਮੀ ਪਿਛਲੇ ਹੱਪ ਨੇ ਕਿੰਨੀ ਗੱਡੀ ਨੀਚੇ ਆਈ ਆ ਕਦੋਂ ਨਹੀਂ ਕਿਤੇ ਗਾਡੀ ਕੋ ਤੋੜਾ ਹੈ ਭਾਈ ਇਹ ਜੀ ਬੰਦਾ ਆ ਗਿਆ 1 ਵਜੇ ਆਤੀ ਦੇਖ ਬੰਦਾ ਆ ਗਿਆ ਤੇ ਫਾਇਰ ਹੋ ਗਿਆ ਨਾ ਗਾਡੀ ਕਿਤੇ ਬੰਦੀਆਂ ਨੇ ਭਾਈ ਤੂੰ ਨਹੀਂ ਬੰਦੀ ਨਹੀਂ ਬੰਦੀ ਕੌਣ ਕਹ ਰਹੇ ਹੋ ਕਹ ਰਹੇ ਹੋ ਇੱਕ ਲੌਂਗ ਸਮਾਗੋ ਲਾਵੇ ਤੇ ਜਦ ਮਤਲਬ ਕੀ ਲੱਗ ਰਿਹਾ ਹੈ ਪਿਆਰੀ ਜਿੱਤਾ ਮਦਰ ਕਾ ਪਿਆਰੀ ਕਿੰਨੂ ਪਿਆਰੀ ਕਿਤੇ ਰੱਖ ਲੈ ਤੁੰਨੂੰ ਤੋ ਆ ਵੀ ਨਿਸ਼ਾ ਨਿਸ਼ਾ ਗਿਆ ਕੋਈ ਤੋ ਕਿਆ ਕਰ ਰਹੇ ਹੋ ਕਿਆ ਕਿਆ ਹੋ ਗਿਆ ਜੋ ਆ ਗੁੰਟੀ ਹੈ ਗਭਰਾਗੇ ਹੋਣਾ ਤੁਹ ਬਰਾ ਗਿਆ ਬੋਲਦਾ ਆਪਨੇ ਬ੍ਰੇਕ ਮਾਰ ਲੇ ਕਿਸ ਚੀਜ਼ ਚ ਘਬਰਾ ਰਹੇ ਇਹ ਘਬਰਾ ਗਿਆ ਕਿਸ ਚੀਜ਼ ਚ ਘਬਰਾਇਆ ਕਿਸ ਚੀਜ਼ ਚ ਘਬਰਾਇਆ ਇਹ ਹਰਨਾ ਬਾਜ਼ਾਰ ਤਾਂ ਲੇਕਿਨ ਉਹ ਗੰਦਾ ਆ ਗਿਆ ਤਾਂ ਉਹ ਘਬਰਾ ਰਹੇ ਪਾંચ ਗਾਰਡਨਿਓ ਕੋ ਨਿਸ਼ਾਨ ਗਿਆ ਪਬਲਿਕ ਨੇ ਆਪਕੋ ਘੇਰ ਲਿਆ ਹੈ ਗੱਡੀ ਚਲਾਣੀ ਜਾਣਦੇ ਨਹੀਂ ਆਪ ਅਗਰ ਨਾ ਪਹੁੰਚੇ ਮਾਜਮ ਗੱਡੀ ਚਲਾਣੀ ਜਾਣਦੇ ਜਾਂਦਾ ਤੋ ਫਿਰ ਕਿਆ ਕਰੇਗਾ ਮੇਰੇ ਕੋ ਘਬਰਾ ਕੇ ਬੋਲਣਾ ਤੇ ਸਿਆ ਤੋ ਆਪਨੇ ਜੇ ਆ ਇਹ ਸੋਚਣ ਦੇ ਲੱਗੇ ਆ ਉਸ ਸਮਾਂ ਵੀ ਰੇਗੇ ਇਹ ਨਹੀਂ ਅਕਰੀ ਸਮਾਂ ਲੈ ਕੇ ਬਸ ਸਕੂਲੀ ਮੋੜਨੇ ਲੱਗੇ ਆ ਬਰੀ ਘਾਦੀ ਅੱਗੇ ਪਿੱਛੇ ਬੈਠੀ ਇਹਨੇ ਗੁਰੂ ਵੇਖ ਲਿਆ ਦੂਰੋਂ ਗੱਡੀ ਆ ਰਹੀ ਸੀ ਬੇਟਾ ਮੇਰਾ ਇੱਕ ਵਾਰ ਅੱਗੇ ਬੈਠਾ ਹੈਗਾ ਤੇ ਅਖੀ ਉਹਨੇ ਦੂਰੋਂ ਚੀਕ ਮਾਰ ਦਿੱਤੀ ਅੱਗੇ ਕੋਲ ਦੇਖੋ ਕੀ ਹੋਣਿਆ ਉਹ ਬੱਚੇ ਆਪਣੇ ਜੱਕ ਧੰਗੇ ਚੜਿਆ ਲੋ ਆਖੀ ਉਹ ਮੇਰੀ ਇਹ ਦੇ ਗੇੜੇ ਲੈ ਗਿਆ ਬੱਚੇ ਨੂੰ ਤੇ ਇਹ ਕਿੰਨੇ ਨਾਲ ਬੱਚਾ ਇੱਥੇ ਗੇਂਟ ਪੇਂਟ ਬੱਚੀ ਤੇ ਇਹਦੀ ਬਾਡੀ ਨਾਲ ਘੂੜੇ ਲਾ ਗਿਆ ਤੇ ਇਸ ਕਰਕੇ ਇਹ ਕੋ 14 ਪੀਸਾ ਉਹਦੇ ਬਤੇ ਨੂੰ ਹੱਥ ਪਾਣੀ ਚਾਹੀਦੀ ਤੇ ਉਹਨਾਂ ਨੇ ਮੈਕਸਿਮਮ ਚ ਤਾਂ ਮੇਰਾ ਰਹਾਦਾ 80 ਤੋਂ 100 ਦੇ ਵਿੱਚ ਹੀ ਮੈਂ ਆ ਜਾਇਦਾ ਬਾਜ਼ਾਰ ਦੇ ਵਿੱਚ ਅਣੀ ਸਪੀਡ ਨਾਲ ਨਹੀਂ ਗੇੜੀ ਬਿਲਕੁਲ 80 ਤੋਂ 100 ਦੇ ਵਿੱਚ ਸਪੀਡ ਤੋਂ ਬ੍ਰੇਕਾਂ ਵੀ ਜਿਵੇਂ ਉਹ ਵੀ ਆ ਪਾਉਂਦਾ ਵਾ ਕੋਈ ਗੀਟ ਤੇ ਵੇਖ ਲਓ ਇਹ ਜਿਹੜਾ ਰੋਡ ਆ ਕਿਟੋਟਾ 20 ਦਾ 30 ਦਾ 40 ਹੱਥ 40 ਦਾ ਰੋਡ ਆ 40 ਦੀ ਸਪੀਡ ਤੇ ਆਉਣਾ ਰੋਡ ਆ ਇਹਨਾਂ ਦੀ 100 ਦੀ ਸਪੀਡ ਤੇ ਆਉਂਦੇ ਆ ਇਹਨੇ ਕਿੰਦੀਆਂ ਕਿੰਨੇ ਘਰ ਖਰਾਬ ਕੀਤੇ ਅਸੀਂ ਬਾਸਟਰ ਚੋਕੀ ਆਏ ਆ ਅਸੀਂ ਜਿਉਂਨੇ ਕੇ ਬੰਦੇ ਵਕਤ ਘਰ ਹੋਈ ਕੀਤੀ ਜਾਵੇ ਗਾਹ ਤੇ ਨਾ ਹੱਥ ਪਵੇ ਠੀਕ ਆ ਉਹ ਗੱਲ ਉਹਰ ਦੋਈ ਨਹੀਂ ਆ ਪੱਕੀ ਇਹੋ ਜਿਹੋ ਨੇ ਆ ਜਿਹੜੇ ਵਿਚਾਰੇ ਨੇ ਕਨੀਪਾਂ ਦਾ ਖਰਾਬ ਹੋ ਸਾਰੀ ਪ੍ਰਭਾਈ ਕੀਤੀ ਜਾਵੇ ਨਾ ਭਾਈ ਆਹਦੀ ਐਕਟਿਵ ਬੱਚੀ ਆ ਮੁੰਡੇ ਦੇ ਬਾਸੇ ਤੋ ਫੇ ਅਸੀਂ ਡਾਲ ਲਗੀਆਂ ਜਾਨਾ ਰਖਾ ਨਹੀਂ ਹੋਣਾ ਤੇ ਬੱਚਾ ਦਾ ਘਪਰਾ ਆ ਗਿਆ ਕਿ ਬੱਚਾ ਰੋਦਾ ਚਾਰ ਸਾਲ ਦਾ ਹੀ ਕਰ ਉਹ ਕਿਹਨੇ ਕਦੀ ਦਸ ਨਹੀਂ ਨਹੀਂ ਵੇਖਿਆ ਇਸ ਕਰਕੇ ਚਲੋ ਅਸੀਂ ਇਹੋ ਜਿਹਾਣੇ ਆ ਤੇ ਜੋ ਬੰਦੇ ਸਖਤ ਕਾਰਵਾਈ ਕਰੋ ਤੇ ਨਸਤ ਭਾਈ ਲੇ ਭਾਈ ਇਹ ਮੰਤਲ ਬਜਾਰੀਆਂ ਕੀ ਕਹਾ ਤੁਸੀਂ ਗਵਾ ਸਿੰਪਲ ਮੰਤਲ ਬਜਾਰੀ ਜੀ ਤੇ ਤੇ ਕਿਤੇ ਡਾ ਕੇ ਮਾਰਾਂ ਕਿੰਨੇ ਬੰਦੇ ਹਟ ਗਿਤੇ ਆ ਤੇ ਬੰਦੇ ਤਿੰਨ ਵਾਰ ਕਰਦਾ ਨੀਚੇ ਦੇ ਨੀਚੇ ਕੇ ਨੀਚੇ ਸਾਈਡ ਮਾਰੀ ਆ ਜਿੰਨੇ ਆਦਮੀ ਪਿਛਲੇ ਹੱਪ ਨੇ ਕਿੰਨੀ ਗੱਲ ਨੀਚੇ ਆਈ ਆ

ਤੋ ਕਿਆ ਖਾ ਰਹੇ ਹੋ ਕਿਆ ਕਿਆ ਹੋ ਗਿਆ ਜੋ ਆਪਾਂ ਕੀ ਕਸ ਕੇ ਲਗਾ ਗਏ ਗੁਰਾਗੇ ਉਹ ਲਾ ਗਿਆ ਬੋਲਦਾ ਆਪਨੇ ਬ੍ਰੇਕ ਮਾਰੇ ਕਿਸ ਚੀਜ਼ ਚ ਕਬਲਾ ਗਏ ਇਹ ਧੁਲਾ ਗਿਆ ਕਿਸ ਚੀਜ਼ ਚ ਕਬਲਾ ਗਏ ਕਿਸ ਚੀਜ਼ ਚ ਕਬਲਾ ਗਿਆ ਹਰ ਨਾ ਬਜ਼ਾਰ ਤਾਂ ਲੇਕਿਨ ਉਹ ਗੰਦਾ ਆ ਗਿਆ ਤਾਂ ਉਹ ਧੁਰਾ ਗਏ ਪੰਜ ਗਾੜੀਆਂ ਕੋ ਨਿਸ਼ਾਨ ਗਿਆ ਪਬਲਿਕ ਨੇ ਆਪਕੋ ਘੇਰ ਲਿਆ ਹੈ ਗਾੜੀ ਚਲਾਣੀ ਜਾਣਦੇ ਨਹੀਂ ਆਪ ਅਗਰ ਤਾਂ ਨਾ ਪਹੁੰਚੇ ਮਾਲੀਮ ਗਾੜੀ ਚਲਾਣੀ ਜਾਣਦੇ ਜਾਂ ਤਾਂ ਸੁਭੇਰ ਕਿਆ ਕਰਦਾ ਪਹੁੰਚਣ ਦੇ ਲਾਗੇ ਧੁਰਾ ਕੇ ਬੁਲਾਣਾ ਪ੍ਰਸ਼ਾਸਕ ਜੀ ਆ ਇਹ ਨੂੰ ਖਚਣ ਦੇ ਲਾਗੇ ਆ ਉਸ ਵਾਰ ਮੈਂ ਹੀ ਰੇਗੇ ਇਹ ਨਹੀਂ ਐਕਟਰੀ ਸਮਾਂ ਲੈ ਕੇ ਬਸ ਜੁਟਰੀ ਮੋੜਨੇ ਲੱਗੇ ਆ ਬੀ ਘਰ ਦੀ ਜਿਹੜੇ ਪਿੱਛੇ ਬੈਠੀ ਉਹਨੇ ਗੁਰੂ ਵੇਖ ਲਿਆ ਦੂਰੋਂ ਗੱਡੀ ਆ ਰਹੀ ਸੀ ਬੱਚਾ ਮੇਰਾ ਇੱਕ ਵਾਰ ਅੱਗੇ ਬੈਠਾ ਹੈਗਾ ਅਖੀ ਉਹਨੇ ਗੁਰੂ ਚੀਕ ਮਾਰਦੀ ਸੀ ਅੱਗੇ ਵੱਲੋਂ ਦੇਖੋ ਕੀ ਹੋਣਿਆ ਉਹ ਪੁੱਛਿਆ ਆਪਣੀ ਜੱਕ ਤਾਂ ਘੇਰ ਲੈ ਲੋ ਆਖਿਆ ਮੇਰੀ ਇਹ ਤਾਂ ਘੇੜੇ ਲੱਗ ਗਿਆ ਬੱਚੇ ਨੂੰ ਤੇ ਇਹ ਕਿੰਨੇ ਨਾਲ ਬੱਚਾ ਇੱਥੇ ਗੇਟ ਪੇਂਟ ਬਚੀ ਤੇ ਬਾਡੀ ਆ ਟੂੜੇ ਲਾ ਗਿਆ ਤੇ ਇਸ ਕਰਕੇ ਕੋ 14 ਕਿਹੜੇ ਉਹਦੇ ਬੰਦੇ ਨੂੰ ਹੱਥ ਪਾਣੀ ਚਾਹੀਦੀ ਨਾ ਹਾਂ ਨਾ ਮਿਕਸਿੰਗ ਵਿੱਚ ਤਾਂ ਨੇਰਾ ਦਾ ਦਾ 80 ਤੋਂ 100 ਦੇ ਵਿੱਚ ਮੈਂ ਇਹ ਜਾਇਦਾ ਬਾਜ਼ਾਰ ਦੇ ਵਿੱਚ ਅਣੀ ਸਪੀਡ ਨਾਲ ਨਹੀਂ ਜੇ ਬਿਲਕੁਲ 80 ਤੋਂ 100 ਦੇ ਵਿੱਚ ਸਪੀਡ ਕੋਈ ਬ੍ਰੇਕਾਂ ਵੀ ਜੇ ਵੇ ਹੋਈਆਂ ਪਾਉਂਦਾ ਵਾ ਇੱਕ ਗੀਟ ਦੇ ਵੇਖ ਲਓ ਇਹ ਜਿਹੜਾ ਰੋਡ ਆ ਕਿਟੋੜ ਵੀ ਇਹਦਾ 30 40 45 ਦਾ 40 ਦੀ ਸਪੀਡ ਤੇ ਆਉਣ ਵਾਲਾ ਰੋਡ ਆ ਜਿਹੜਾ ਵੀ 100 ਦੀ ਸਪੀਡ ਤੇ ਆਉਂਦਿਆ ਵਾ ਇਹਨੇ ਕਿੰਨੀਆਂ ਕਿੰਨੇ ਘਰ ਖਰਾਬ ਕੀਤੇ ਨੇ ਇੰਨਾ ਇਨਫਾਸਟਰ ਜੋ ਕੀ ਆਏ ਆ ਅਸੀਂ ਜਿਉਂਨੇ ਕੇ ਬੰਦੇ ਦਾ ਜ਼ਬਰਦਸਤ ਕਾਰਵਾਈ ਕੀਤੀ ਜਾਵੇ ਨਾ ਤੇ ਨਾ ਤੋਂ ਪਵੇ ਠੀਕ ਆ ਮੈਂ ਉਹ ਗੱਲ ਹੋਰ কই ਨਹੀਂ ਆ ਫਤਿ ਇਹੋ ਜਿਹੋ ਨੇ ਆ ਜਿਹੜੇ ਵਿਚਾਰੇ ਨੇ ਕਰੀਪਾ ਦਾ ਖਰਾਬ ਹੋਇਆ ਵਾ ਸਾਰੀ ਪ੍ਰਭਾਈ ਕੀਤੀ ਜਾਵੇ ਭਾਈ ਆਹਦੀ ਐਕਟਿਵ ਬੱਚੀ ਆ ਜਿਹਦੇ ਬਾਸ ਕੁਝ ਅੱਛੀ ਡਾਗਰ ਲੱਗੀਆਂ ਜਿਆਦਾ ਰਖਾਣੀ ਹੋਣਾ ਤੇ ਬੱਚਾ ਦਾ ਭਰਾ ਆ ਗਿਆ ਉਹ ਕਿ ਬੱਚਾ ਦਾ ਰੋਸਾ ਦਾ 4 ਸਾਲ ਦਾ ਹੀ ਗਾ ਉਹ ਕਿ ਨਹੀਂ ਖਰੀਦਣ ਸੀ ਨਹੀਂ ਵੇਖਿਆ ਇਸ ਕਰਕੇ ਚਲੋ ਅਸੀਂ ਇਹੋ ਜਿਹਾਉਣੇ ਆ ਤੇ ਜੋ ਬੰਦੇ ਸੱਤ ਕਾਰਵਾਈ ਕਰੋ ਤੇ ਨਸਤ ਪਾਈ ਜਾ ਤੁਹਾਡੀ